ਬਹੁਤ ਹੀ ਸਤਿਕਾਰਯੋਗ ਤਿੰਨ ਜ਼ਿਲ੍ਹਿਆਂ ਦੇ ਵੱਖ-ਵੱਖ ਵੱਖ-ਵੱਖ ਪਿੰਡਾਂ ਚੋਂ ਆਏ ਮੇਰੇ ਕਿਸਾਨ ਦੋਸਤੋ ਮੇਰੀਓ ਭੈਣੋ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪਹਿਲਾਂ ਦੀ ਤਰਜ਼ ਤੇ ਸਾਰੇ ਟੋਲ ਪਲਾਜੇ ਫਰੀ ਕੀਤੇ ਐ ਤੇ ਤਿੰਨ ਜਿਹੜੇ ਕਾਗਰਚੋਟ ਪੁਸ਼ੀਆਂ ਮਾਰ ਕੇ ਭਾਜ ਪਚ ਗਏ ਚਿਹਰੇ ਐ ਜਿਵੇਂ ਸੁਨੀਲ ਜਾਖੜ ਜੀ ਐ ਜਿਹੜੇ ਨਵੇਂ ਸੁਪਾ ਪ੍ਰਧਾਨ ਐ ਸਾਬਕਾ ਸੀ ਐਮ ਕੈਪਟਨ ਅਬਰਤ ਸਿੰਘ ਐ ਤੇ ਤੀਜਾ ਕੇਵਲ ਢੱਲੋਂ ਬਰਨਾਲੇ ਤੋਂ ਐ ਆਪਾਂ ਦੋਸਤੋ ਸਭ ਤੋਂ ਪਹਿਲਾਂ 12 ਤਰੀਕ ਨੂੰ ਬਰਨਾਲੇ ਦੇ ਉੱਤੋਂ ਇੱਕ ਕਲਿੱਪ ਬੋਲ ਕੇ ਪਾਈ ਸੀ ਉਹ ਕਲਿੱਪ ਇਸ ਕਰਕੇ ਪਾਈ ਸੀ ਕੇ ਸਰਕਾਰ ਦੇ ਰੌਂ ਉਰਾਦੇ ਜਮਹੂਰੀਅਤ ਨੂੰ ਕੋਚਲ ਦੇ ਜਿਹੜੇ ਰੌ ਉਰਾਦੇ ਸੀ ਉਹ ਜਾਰ ਹੋ ਰਹੇ ਸੀ ਪ੍ਰੈਸ ਦੇ ਵਿੱਚ ਵੱਖ-ਵੱਖ ਖਬਰਾਂ ਦੇ ਵਿੱਚ ਇਹ ਗੱਲ ਪੂਰੇ ਜ਼ੋਰ ਨਾਲ ਆ ਰਹੀ ਸੀ ਕਿ ਜਿਵੇਂ ਪਾਕਿਸਤਾਨ ਜਾਂ ਚੀਨ ਦੇ ਲੋਕ ਭਾਰਤ 'ਤੇ ਕਬਜ਼ਾ ਕਰਨ ਆ ਰਹੇ ਹੋਣ ਐ ਹੁੱਬ ਕੇ ਦੱਸਿਆ ਜਾ ਰਿਹਾ ਸੀ ਕਿ ਕੱਨਾ ਕੱਢੀਆਂ ਜਾ ਰਹੀਆਂ ਨੇ ਕਿਲ ਲਾਏ ਜਾ ਰਹੇ ਐ ਪਾਣੀ ਦੀਆਂ ਬਿਛਾੜਾਂ ਦਾ ਇੰਤਜ਼ਾਮ ਕੀਤਾ ਗਿਆ ਇੱਕ ਦਿਨ ਪਹਿਲਾਂ ਐ ਟਰੈਲ ਦਿੱਤਾ ਗਿਆ ਜਿਵੇਂ ਐ ਖਤਰਾ ਹੋਵੇ ਕਿ ਭਾਰਤੀ ਧਰਤੀ ਦੇ ਉੱਤੇ ਕਿਸੇ ਬਾਹਰਲੇ ਦੇਸ਼ ਨੇ ਹਮਲਾ ਕਰਨਾ ਹੈ ਅਸਲ ਦੇ ਵਿੱਚ ਸਾਡੇ ਸਾਰਿਆਂ ਦੇ ਸਮਝਣ ਦਾ ਮਾਮਲਾ ਇਹ ਹੈ ਕਿ ਜਦੋਂ ਵੀ ਸੋਡੀ ਜਥੇਬੰਦੀ ਕੋਰਟ ਦੇ ਵਿੱਚ ਆਉਂਦੀ ਹੈ ਤਾਂ ਤੁਸੀਂ 13 ਮਹੀਨੇ ਦਿੱਲੀ ਦੀ ਧਰਤੀ ਉੱਤੇ ਦੇਖਿਆ ਹੋਊਗਾ ਉੱਥੇ ਵੀ ਇਹੋ ਜਿਹਾ ਕੁਝ ਵਾਪਰਦਾ ਰਿਹਾ ਪਰ ਸੋਡੀ ਜਥੇਬੰਦੀ ਇਹ ਸ਼ਬਦੀ ਹੈ ਕਿ 400 ਕਿਸਾਨ ਜਥੇਬੰਦੀਆਂ ਦਿੱਲੀ ਦੇ ਬਾਡਰਾਂ ਦੇ ਉੱਤੇ ਬੈਠੀਆਂ ਸੀ ਪਰ ਛੋਡੀ ਦੇਖਾ ਛੋਡਾ ਜਾਪਤਾ ਛੋਡਾ ਉਥੇ ਬਹਿ ਕੇ ਲੜਨਾ ਤਾਉ ਤਰੀਕਾ ਉਹ ਸਾਰੀਆਂ ਜਥੇਬੰਦੀਆਂ ਨਾਲੋਂ ਵੱਖਰਾ ਸੀ ਉਥੇ ਵੀ ਅਸੀਂ ਤਾਲ ਮੇਲਵਾ ਪ੍ਰੋਗਰਾਮ ਸਦਾ ਅਲੀਕ ਦੇ ਦੀ ਤੇ ਸਦਾ ਦਿੰਦੇ ਸੀ ਪਰ ਫਰਕ ਇਸ ਗੱਲ ਦਾ ਸੀ ਕਿ ਅਸੀਂ ਸੰਯੁਕਤ ਹਸਰ ਮੋਰਚੇ ਦਾ ਤਾਲ ਮੇਲਵਾ ਅੰਗ ਮੰਨ ਕੇ ਰਹੇ ਹਾਂ ਤੇ ਤਾਲਮੇਲ ਮੀਆਂ ਗਿਆ ਕਾਰਵਾਈਆਂ ਨੇ ਉਹ ਕੀਤੀਆਂ ਨੇ ਪਰ ਇਸ ਗੱਲ ਦਾ ਖਿਆਲ ਰੱਖਿਆ ਗਿਆ ਕਿ ਸਾਡੀ ਕਾਰਵਾਈ ਦਾ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਥੇਬੰਦੀ ਹੈ ਉਹਦੇ ਸਿਧਾਂਤਾਂ ਤੇ ਉਹਦੇ ਪ੍ਰਚਾਰ ਤੇ ਕੋਈ ਆਂਚ ਨਾ ਆਵੇ ਤੇ ਸਾਡੀ ਜੋ ਵੀ ਅਸੀਂ ਬਦਮੀ ਕਾਰਵਾਈ ਕਰਦੇ ਸੀ ਉਹਦਾ ਉਸ ਮੋਰਚੇ ਨੂੰ ਫਾਇਦਾ ਹੋਵੇ ਅੱਜ ਜਿਹੜੇ ਬਾਈ ਇਹ ਕਹਿੰਦੇ ਐ ਵੀ ਤੁਸੀਂ ਉਧਰ ਕਿਉਂ ਨਹੀਂ ਜਾਂਦੇ ਪਿੰਡਾਂ 'ਚ ਪ੍ਰਚਾਰ ਹੈ ਉਹਨਾਂ ਬਾਈਆਂ ਨੂੰ ਇਹ ਗਿਆਨ ਨਹੀਂ ਵੀ ਇਹ ਜਥੇਬੰਦੀ ਦਾ ਲੜਨ ਦਾ ਤਰੀਕਾ ਕਰ ਕੀ ਹੈ ਅਸੀਂ ਆਪਣੀ ਜਥੇਬੰਦੀ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਕਦੇ ਵੀ ਆਪਦੇ ਸੰਤਾਂ ਤੋਂ ਥੜਕ ਕੇ ਕਦੇ ਵੀ ਕਦੇ ਪ੍ਰਚਾਰ ਜਾ ਕੇ ਕਦੇ ਵੀ ਆਪਣੀ ਜਥੇਬੰਦੀ ਇਹੋ ਜਿਹਾ ਫੈਸਲਾ ਨਹੀਂ ਲੈਂਦੀ ਹੁਣ ਜਿਹੜਾ ਫੈਸਲਾ ਆਪਾਂ ਨੇ ਕੀਤਾ ਹੈ ਇਹ ਫੈਸਲਾ 12 ਤਰੀਕ ਨੂੰ ਆਪਾਂ ਪਹਿਲੀ ਕਲਿੱਪ ਪਾਈ ਉਹ ਕਲਿੱਪ ਦੇ ਵਿੱਚ ਨਿੰਦਾ ਕੀਤੀ ਵੀ ਜਿਹੜੀ ਖੱਟਰ ਸਰਕਾਰ ਹੈ ਜਿਹੜੀ ਉਹ ਕਾਰਵਾਈਆਂ ਕਰ ਰਹੀ ਹੈ ਜਿਹੜੀਆਂ ਕਾਰਵਾਈਆਂ ਨਿੰਦਨਯੋਗ ਹੈ ਉਹ ਬੋਲ ਕੀ ਰਹੇ ਹੈ ਉਹ ਕਹਿ ਕੀ ਰਹੇ ਹੈ ਵੀ ਤੇਗਰਾਮੀ ਨੇ ਨਜ਼ਰੀ ਤਜਰਬਾ ਦੇਖਿਆ ਹੈ ਉਹਨਾਂ ਨੇ ਪਹਿਲਾਂ ਕਿਹੜਾ ਤਜਰਬਾ ਦੇਖਿਆ ਹੈ ਉਹਨਾਂ ਨੇ ਉਹੀ ਤਜਰਬਾ ਦੇਖਿਆ ਹੈ ਜਿਹੜਾ ਕੱਲ ਸੋਡੀ ਜੱਥੇਬੰਦੀ ਨੇ ਫੈਸਲਾ ਕੀਤਾ ਹੈ ਇਹ ਕਹੇ ਵੀ ਜਿਹੜੀ ਇੱਥੋਂ ਦੀ ਪਾਜ ਪਾ ਦੇ ਜਿੰਨੇ ਵੀ ਮੁੱਖ ਚਿਹਰੇ ਐ ਉਹਨਾਂ ਦੇ ਬਾਰਾਂ ਬੂਰੇ ਜਾਵਾਂਗੇ ਐਂ ਹਰਿਆਣੇ ਦੀ ਹਰਿਆਣੇ ਦੇ ਵਿੱਚ 13 ਮਹੀਨਿਆਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਹੀ ਸ਼ੁਰੂ ਹੋਏ ਉਸ ਤੋਂ ਬਾਅਦ ਉਹਨਾਂ ਦੇ ਹੈਲੀਕਾਪਟਰ ਨਹੀਂ ਉਤਰ ਦਿੱਤੇ ਉਹਨਾਂ ਉਹ ਪਿੰਡਾਂ ਦੇ ਵਿੱਚ ਰੈਲੀਆ ਨਹੀਂ ਕਰ ਸਕੇ ਇਸ ਕਰਕੇ ਭਰਾਵੋ ਜਿਹੜੇ ਇੱਥੋਂ ਦੇ ਹਾਕਮ ਐ ਉਹ ਸਾਨੂੰ ਆਪਣੀ ਗੱਲ ਕਹਿ ਨਹੀਂ ਦਿੰਦੇ ਉਹ ਸਾਡੀ ਗੱਲ ਕਹਿਣੀ ਤੇ ਉਹ ਮੋਰਚੇ ਦੀਆਂ ਮੰਗਾਂ ਜਿਹੜਾ 13 ਮਹੀਨਾ ਲੜ ਲੜ ਕੇ ਜਿਹੜੀਆਂ ਮੰਨੀਆਂ ਹੋ ਜਾਂ ਮੰਗਾ ਨਹੀਂ ਜਿਹੜੀ ਸਾਡੇ ਨਾਲ ਵਾਦਾ ਖਲਾਫੀ ਕੀਤੀ ਹੈ ਉਸ ਵਾਦਾ ਖਲਾਫੀ ਦੇ ਵਿਰੋਧ ਦੇ ਵਿੱਚ ਜਿਹੜੀ ਜਥੇਬੰਦੀਆਂ ਦਿੱਲੀ ਨੂੰ ਜਾ ਰਹੀਆਂ ਸੀ ਇਹ ਸਾਰੀਆਂ ਮੰਗਾਂ ਸਾਰੇ ਕਿਸਾਨਾਂ ਦੀਆਂ ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਨੇ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਜਦੋਂ ਵੀ ਇੱਥੇ ਸਰਕਾਰਾਂ ਨੇ ਕਦੇ ਵੀ ਜ਼ਬਰ ਕੀਤਾ ਹੈ ਚਾਹੇ ਉਹ ਮੁਸਲਮ ਭਾਈਚਾਰੇ ਦੇ ਉੱਤੇ ਜ਼ਬਰ ਕੀਤਾ ਹੋਵੇ ਚਾਹੇ ਉਹ ਪਹਿਲਵਾਨ ਕੁੜੀਆਂ ਦੇ ਉੱਤੇ ਜ਼ਬਰ ਕੀਤਾ ਹੋਵੇ ਚਾਹੇ ਕਸ਼ਮੀਰ ਦੇ ਵਿੱਚ ਤਾਰਾ ਤੋੜ ਕੇ ਅਗਲੀ ਲਾਗੂ ਕਰਨ ਦੀ ਗੱਲ ਕੀਤੀ ਹੋਵੇ ਆਪਾਂ ਹਰ ਇੱਕ ਗੱਲ ਦੇ ਉੱਤੇ ਜਦੋਂ ਵੀ ਕਿਤੇ ਜ਼ਬਰ ਹੁੰਦਾ ਹੈ ਉਹ ਜ਼ਬਰ ਦਾ ਟੱਕਰਾ ਕਰਨ ਦੇ ਲਈ ਲਲਕਾਰਾ ਮਾਰ ਦੇ ਲਈ ਹਰ ਤਰ੍ਹਾਂ ਜਾਣੇ ਆ ਇਸ ਕਰਕੇ 12 ਤਰੀਕ ਤੋਂ ਬਾਅਦ 13 ਨੂੰ ਇਹ ਭਾਈ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਚੱਲੇ ਪਾਉਂਦੇ ਆ ਜਿੱਥੇ ਚੱਲੇ ਪਾਉਂਦੇ ਆ ਉਥੇ ਜਿਹੜਾ ਬਤੀਰਾ ਕੀਤਾ ਗਿਆ ਉਹਦੀ ਆਪਾਂ ਸਾਰੇ ਪ੍ਰੈਸ ਦੇ ਵਿੱਚ ਨਿੰਦਾ ਕੀਤੀ ਹੈ ਤੇ ਲਗਾਤਾਰ ਕਰਦੇ ਰਹਾਂਗੇ ਤੇ ਅਸੀਂ ਅਗਲੀ ਗੱਲ 13 ਨੂੰ ਐਮਰਜੈਂਸੀ ਮੀਟਿੰਗ ਸੱਦੀ ਹੈ ਮੀਟਿੰਗ ਸੱਦਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਕੱਲ ਨੂੰ ਜਿਹੜੀ ਇੱਥੇ ਗੱਡੀ ਦੀਆਂ ਲੈਣਾ ਨੇ ਉਹ ਤੁਰਤ 14 ਨੂੰ ਮੀਟਿੰਗ ਕਰਦੇ ਆ ਤੇ 11 ਵਜੇ ਕਲਿੱਪ ਬਣਨੇ ਆ ਤੇ ਅਗਲੇ ਦਿਨ ਸੱਤ ਥਾਵਾਂ ਦੇ ਉੱਤੇ ਜਿਹੜੇ ਰੇਲਵੇ ਐ ਸਾਰੇ ਪੰਜਾਬ ਚੋਂ ਜਾਮ ਕਰਦੇ ਆ ਤੇ ਉਹਦੀ ਇਹ ਗੱਲ ਰੱਖਦੇ ਆ ਕਿ ਕੱਲ ਨੂੰ ਸਾਰੇ ਜਿਹੜਾ ਮੁਲਕ ਐ ਮੁਲਕ ਸਮੁੱਚੇ ਮੁਲਕ ਦੇ ਵਿੱਚ ਸਾਰੇ ਮਜ਼ਦੂਰਾਂ ਦੀ ਸਾਰੀਆਂ ਟ੍ਰੇਡ ਯੂਨੀਅਨ ਦੀ ਸਾਰੇ ਉਹ ਕਿਰਤੀ ਲੋਕਾਂ ਦੀ ਜਿਹੜੀ ਮੁਲਕ ਪੱਧਰੀ ਹੜਤਾਲ ਐ ਉਹਦੇ ਵਿੱਚ ਪੂਰਾ ਜ਼ੋਰ ਲਾ ਕੇ ਜਾਵਾਂਗੇ ਤੇ ਇਸ ਗੱਲ ਦੀ ਨਿੰਦਾ ਕਰਾਂਗੇ ਸਾਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਤੁਮਾਵਾਂਗੇ ਕਿ ਹੱਕ ਮੰਗਦੇ ਲੋਕਾਂ ਦੇ ਉੱਤੇ ਉਹਨਾਂ ਦੇ ਜਭੂਰੀਆਂ ਦੇ ਉੱਤੇ ਕਿਵੇਂ ਛਾਪੇ ਮਾਰੇ ਜਾਂਦੇ ਐ ਉਸ ਤੋਂ ਅਗਲੇ ਦਿਨ ਜਦੋਂ ਆਪਾਂ 16 16 ਸੀ ਅੱਜ ਆਪਾਂ 17 'ਚ ਆ ਅੱਜ ਜਦੋਂ 16 ਹੀ ਮੀਟਿੰਗ ਬੇ ਸ਼ਿੱਟਾ ਨਿਕਲਈ ਤਾਂ ਆਪਾਂ ਨੇ ਇਹ ਤੈਅ ਕੀਤਾ ਕਿਉਂਕਿ ਅਸਲ ਦੇ ਵਿੱਚ ਜਿਹੜਾ ਪ੍ਰੋਗਰਾਮ ਆਪਰੇ ਰੇਲਵੇ ਰੋਕਣ ਦਾ ਕੀਤਾ ਹੈ ਉਹਦੇ ਆਪਣੇ ਪ੍ਰਧਾਨ ਜੀਆ ਨੇ ਸੰਯੋਗਤ ਕਿਸਾਨ ਮੋਰਚੇ ਦੀਆਂ 35 ਜਥੇਬੰਦੀਆਂ ਦੇ ਅੱਗੇ ਇਹ ਗੱਲ ਰੱਖੀ ਹੈ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਅੱਜ ਸਮਾਂ ਨਹੀਂ ਇਸ ਗੱਲ ਦਾ ਵੀ ਕੌਣ ਕੀ ਕਰਦਾ ਹੈ ਅੱਜ ਸਮਾਂ ਇਸ ਗੱਲ ਦਾ ਹੈ ਇਹ ਸਾਡੀ ਸਮੇਂ ਦੀ ਲੋੜ ਹੈ ਨਜਾਇਜ਼ਤ ਹੈ ਸਮੇਂ ਦੀ ਪਛਾਣਨੀ ਚਾਹੀਦੀ ਹੈ ਆਪਾਂ ਨੂੰ ਲੜ ਕੇ ਸਦਾ ਦੇਣਾ ਚਾਹੀਦਾ ਹੈ ਉਹਨਾਂ ਨੇ ਵੀ ਭਾਈਆਂ ਨੇ 32 ਜਥੇਬੰਦੀਆਂ ਨੇ ਵਧੀਆ ਪ੍ਰਚਾਰਾ ਕੀਤਾ ਵਧੀਆ ਪ੍ਰਦਰਾਲਾ ਕਰਦੋਂ ਬਾਅਦ ਉਹਦੇ ਸਾਰੇ ਟੋਲ ਪਲਾਜੇ ਫਰੀ ਰਹੇ ਤੇ ਸਾਰੇ ਰੇਲਵੇ ਰੋਕੇ ਗਏ 16 ਨੂੰ ਸਾਰੇ ਭਾਰਤ ਵਰਸ ਦੇ ਉੱਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਕਿਰਤੀ ਲੋਕਾਂ ਨੇ ਜਿਹੜੀ ਏਕਤਾ ਹੈ ਉਹ ਏਕਤਾ ਦੀ ਜਿਹੜੀ ਗੰਢ ਹੈ ਉਹ ਪੂਰੀ ਸਾਰੇ ਸੰਸਾਰ ਨੂੰ ਦਿਖਾਈ ਕੋਈ ਵੀ ਟ੍ਰੈਫਿਕ ਇੱਥੋਂ ਤੱਕ ਕੋਈ ਵੀ ਟ੍ਰਾਂਸਪੋਰਟ ਕੋਈ ਵੀ ਕਾਰਖਾਨਾ ਕੋਈ ਵੀ ਦੁਕਾਨ ਕਿੱਥੇ ਪੰਜਾਬ 'ਚ ਚਿੜੀ ਨਹੀਂ ਸੀ ਫਟਕਦੀ ਇਸ ਕਰਕੇ ਅੱਜ ਆਪਾਂ ਸਮਝਿਆ ਕਿ ਅੱਜ ਸ਼ਾਮ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ ਉਹ ਹੋਣੀ ਹੈ ਇਸ ਕਰਕੇ ਦੁਸ਼ਮਣ ਇਸ ਗੱਲ ਦਾ ਬੇਲਾ ਸਮੇਂ ਉਸ ਗੱਲ ਦਾ ਲਾਹਾ ਨਾ ਲੈ ਜਾਈ ਇਸ ਕਰਕੇ ਆਪਾਂ ਨੇ ਸਮਝਿਆ ਕਿ ਇਹ ਸਮਾਂ ਇਹ ਉਹ ਸਮਾਂ ਜਦੋਂ ਹਾਕਮ ਇਹ ਕਹਿੰਦੇ ਫਿਰਦੇ ਐ ਵੀ ਅਸੀਂ 13 ਸੀ 13 ਦੇ 13 ਸੀ ਤਾਂ ਪੰਜਾਬ ਦੀਆ ਲਵਾਂਗੇ ਤੇ ਭਾਰ ਦੇ ਵਿੱਚ ਆ ਡਾੜੋ ਜਿਹੜੇ ਵੋਟਾਂ ਵਾਲੇ ਸਾਰੇ ਲਾਣੇ ਆ ਉਹ ਇਸ ਗੱਲ ਦਾ ਪ੍ਰਚਾਰ ਕਰ ਰਹੇ ਹੈ ਕਿ 2024 ਦਾ ਜਿਹੜੀ ਚੋਣ ਹੈ ਉਹਨੂੰ ਅਸੀਂ ਜਿੱਤਾਂਗੇ ਇਹ ਉਸ ਸਮੇਂ ਜਦੋਂ ਇਥੋਂ ਦੀਆਂ ਸਰਕਾਰਾਂ ਨੂੰ ਕੁਸ ਲਿਆ ਜਾ ਸਕਦਾ ਹੈ ਇਸ ਕਰਕੇ ਆਪਨੇ ਸਮਝਿਆ ਵੀ ਅਸਲ ਦੇ ਵਿੱਚ ਜਿਹੜਾ ਅੱਜ ਸਮੇਂ ਮਿੱਤਰੋ ਗੱਲ ਇਹ ਹੈ ਕੋੜ ਕਦੇ ਵੀ ਲੱਗ ਸਕਦਾ ਹੈ ਚੋੜਾਂ ਦਾ ਇਸ ਕਰਕੇ ਆਪਾਂ ਵੱਡੀ ਗੱਲ ਕੀ ਕੀਤੀ ਹੈ ਅੱਪਾ ਵੱਡੀ ਗੱਲ ਇਹ ਕੀਤੀ ਐ ਕਿ ਆਪਾਂ 24 ਤਰੀਕ ਨੂੰ ਅਣਮਿੱਥੇ ਸਮੇਂ ਲਈ ਅਣਮਿੱਥੇ ਸਮੇਂ ਲਈ ਪੱਕਾ ਮੋਰਚਾ ਲਾਉਣਾ ਸੀ ਉਹ ਮੋਰਚਾ ਇਸ ਕਰਕੇ ਅੱਗੇ ਪਾਇਆ ਕਿ ਜਿਹੜੀਆਂ ਇਹ ਮੰਗਾਂ ਨੇ ਇਹ ਮੰਗਾਂ ਸਾਡੀ ਖੇਤੀ ਨੂੰ ਇੰਨਾ ਪ੍ਰਭਾਵਿਤ ਕਰਦੀਆਂ ਨੇ ਇਸ ਕਰਕੇ ਉਹ ਮੰਗਾਂ ਨੂੰ ਛੱਡ ਕੇ ਆ ਮੰਗਾਂ ਦੇ ਉੱਤੇ ਲੜਨ ਦਾ ਜਿਹੜਾ ਆਪਾਂ ਸਾਰਿਆਂ ਨੇ ਫੈਸਲਾ ਕੀਤਾ ਇਸ ਕਰਕੇ ਭਰਾਵਾਂ ਨੂੰ ਸਾਨੂੰ ਇੱਕੇ ਬੇਨਤੀ ਕਰਦਾ ਕਿ ਤੁਸੀਂ ਲਗਾਤਾਰ ਕੋਲਾ ਦੇ ਬੰਦਾਨ ਚੋਂ ਇਸ ਕਰਕੇ ਅੱਜ ਗਿਣਤੀ ਚਾਹ ਥੋੜੀ ਜੀ ਘਟਾਈ ਹੈ ਪਰ ਗਿਣਤੀ ਫੇਰ ਵੀ ਤੁਸੀਂ ਪੂਰੇ 73 ਨਾਲ ਲੈ ਕੇ ਆਏ ਹੋ ਸਾਰੇ ਭਰਾਵਾਂ ਦੇ ਚਰਨਾਂ ਚ ਬੇਨਤੀ ਹੈ ਕਿ ਮਿੱਤਰੋ ਇਹ ਲਾਸਟ ਕਬੱਡੀਆਂ ਨੇ ਜੇ ਲਾਸਟ ਕਬੱਡੀਆਂ ਜਦ ਪਾਉਨੇ ਆ ਉਦੋਂ ਫੇਰ ਪੂਰੀ ਐ ਕਹਿ ਲੋ ਵੀ ਸਿਰ ਧਰ ਦੀ ਲਾ ਦੇਣੀ ਚਾਹੀਦੀ ਹੈ ਅੱਜ ਮੈਂ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਕਿ ਜਿਹੜੇ ਆ ਦਿਨ ਆਪਣੇ ਕੋਲੇ ਹੈ ਹਾਕਮਾਂ ਨੂੰ ਦੱਸ ਦੋ ਜਿਹੜੀਆਂ ਪਿੰਡਦਿਆਂ ਸੱਥਾਂ ਨੇ ਉਹ ਸੱਥਾਂ ਦੇ ਵਿੱਚ ਪ੍ਰਚਾਰ ਜਾ ਸਾਡਾ ਜਾਊਗਾ ਫਿਰ ਸੋਡੀਆਂ ਗੱਡੀਆਂ ਨਹੀਂ ਕੁੱਕਣਗੀਆਂ ਫਿਰ ਵੋਟਾਂ ਦੀ ਆਸ ਨਾ ਕਰ ਲਿਓ ਇਸ ਕਰਕੇ ਇਹ ਪੈਡ ਬੰਨਣ ਦੇ ਲਈ ਇਹ ਪ੍ਰਚਾਰ ਲੈ ਕੇ ਜਾਣ ਦੇ ਲਈ ਜਿੱਡੀ ਵੱਡੀ ਗਿਲਤੀ ਚ ਜਾਉਂਗੇ ਇਹੀ ਹੈ ਅਸਲ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾ ਨੇ ਉਹਨਾਂ ਨੂੰ ਬੁਲਾਉਣ ਮਨਵਾਉਣ ਦਾ ਲੋਕਾਂ ਨੂੰ ਇਕੱਠੇ ਕਰਨਾ ਇਕੱਠੇ ਕਰ ਕਰਕੇ ਹਾਥੋਂ ਦੇ ਗਲ ਪਾਉਣ ਦਾ ਤੇ ਹਾਕਮ ਦੇ ਪੈਰਾਂ ਥੱਲੇ ਮਿੱਟੀ ਕੱਢਣ ਦਾ ਤੇ ਉਹਦਾ ਸਿਆਸੀ ਨੁਕਸਾਨ ਕਰਨ ਦਾ ਇਸ ਕਰਕੇ ਮਿੱਤਰੋ ਇਹ ਸਮੇਂ ਨੂੰ ਹੱਥੋਂ ਨਾ ਗਵਾ ਲਿਓ ਮੇਰੀ ਆਖਰ ਦੇ ਵਿੱਚ ਸਾਰੇ ਪ੍ਰਾਪਰ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਸਾਡੇ ਕੋਲ ਦਿਨੇ ਪਤਾ ਨਹੀਂ 4 ਦਿਨੇ ਪਤਾ ਨਹੀਂ 5 ਦਿਨੇ ਪਤਾ ਨਹੀਂ ਹਫਤਾ ਹੈ ਜਦੋਂ ਤੁਸੀਂ ਕਕਰ ਰਤਾਂ ਦੇ ਵਿੱਚ ਦੱਸੋ ਜਦੋਂ ਤੁਸੀਂ ਚਖੜਾਂ ਦੇ ਵਿੱਚ ਦਿੱਲੀ ਦੀ ਬਰੂਹਾਾਂ ਦੇ ਉੱਤੇ ਇੱਕ ਨੀਲ ਪੱਥਰ ਗੱਡ ਸਕਦੇ ਹੋ ਸਾਰੇ ਸੰਸਾਰ ਵਾਸਤੇ ਫਿਰ ਆ ਜਿਹੜੇ ਦਿਨ ਇਹਨਾਂ ਨੂੰ ਜਾਈ ਨਾ ਗਵਾਇਓ ਵੱਡੀ ਗਿਣਤੀ ਦੇ ਵਿੱਚ ਆਇਓ ਸੋਡਾ ਸਾਰਿਆਂ ਦਾ